ਮਾਤਾ, ਉਹਨਾਂ ਨੇ ਪਾਣੀ ਮੰਗਿਆ ਸੀ ਤੁਹਾਡੇ ਤੋਂ?
ਹਾਂ।
ਤੁਸੀਂ ਪਾਣੀ ਫੜਾਉਣ ਚਲੇ ਗਏ।
ਉਹ ਬਾਲੀ ਲਾਹ ਲਈ ਫਿਰ।
ਬਾਲੀ ਲਾਹ ਲਈ?
ਹੋਰ।
ਹੁਣ ਤਾਂ ਪੁੰਨ ਕਰਨ ਦਾ ਵੀ ਕੰਮ ਨਹੀਂ ਰਿਹਾ।
ਧਰਮ ਮੈਂ ਬਾਹਰ ਆ ਤੇ ਖਾਣੇ ਉਹ ਜੋ ਹੈ।
ਤੁਸੀਂ ਡਿੱਗ ਗਏ ਸੀਗੇ, ਥੱਲੇ ਡਿੱਗ ਗਏ ਸੀ ਤੁਸੀਂ?
ਡੱਟਾ ਸੀ ਮੈਂ।
ਸੱਟਾਂ ਤਾਂ ਨਹੀਂ ਲੱਗੀਆਂ ਤੁਹਾਡੇ?
ਆ ਲੱਗੀ ਹੈ।
ਅੱਛਾ।
ਆ ਵੇਖ।
ਪਹਿਲਾਂ ਤਾਂ ਇਕੱਲੇ ਨਸ਼ੇੜੀ, ਲੁੱਟਾਂ ਖੋਹਾਂ ਕਰਨ ਵਾਲੇ ਮਾੜੇ ਅਨਸਰ ਸਰਗਰਮ ਸਨ। ਹੁਣ ਕਹਿੰਦੇ ਲੁਟੇਰਾ ਗੈਂਗ ਨੇ ਔਰਤਾਂ ਨੂੰ ਵੀ ਕਰ ਲਿਆ ਏ ਕਾਇਮ। ਦੋਸਤੋ, ਸੱਚ ਜਾਣਿਓ, ਹਾਲਾਤ ਇੰਨੇ ਬਦ ਨਾਲੋਂ ਬੱਤਰ ਹੋ ਗਏ ਨੇ ਕਿ ਹੁਣ ਪੁੰਨ ਕਰਨ ਦਾ ਵੀ ਨਹੀਂ ਰਿਹਾ ਟਾਈਮ ਦੋਸਤੋ, ਹੁਣ ਪੁੰਨ ਕਰਨ ਦਾ ਵੀ ਨਹੀਂ ਰਿਹਾ ਟਾਈਮ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਗੱਲ ਔੜ ਦੀ ਕਰਨ ਜਾ ਰਹੇ ਹਾਂ। ਔੜ ਕਸਬਾ ਪਹਿਲਾਂ ਤੋਂ ਹੀ ਚਰਚਾ 'ਚ ਰਿਹਾ, ਕਿਉਂਕਿ ਉੱਥੇ ਰੰਗ ਬਰੰਗੇ ਲੋਕ ਆ, ਭੂਰੇ ਘੱਕੇ ਵਾਲਾਂ ਵਾਲੇ ਲੋਕ ਆ, ਹਵਾ 'ਚ ਉੱਡਣ ਵਾਲੇ ਲੋਕ ਜਿਹੜੇ ਨਸ਼ਾ ਖਰੀਦਣ ਆਉਂਦੇ ਸਨ, ਉਹਨਾਂ ਕਰਕੇ ਚਰਚਾ ਬਣੀ ਰਹਿੰਦੀ ਸੀ, ਲੋਕਾਂ ਦੇ ਦਿਲਾਂ 'ਚ ਖੌਫ ਰਹਿੰਦਾ ਸੀ। ਲੇਕਿਨ ਹੁਣ ਔੜ ਵਿੱਚ ਕਹਿੰਦੇ ਔਰਤਾਂ ਆਪਣੇ ਘਰ ਦੇ ਬਾਹਰ ਖੜ੍ਹ ਕੇ ਵੀ ਮਹਿਫੂਜ਼ ਨਹੀਂ, ਔਰਤਾਂ ਆਪਣੇ ਘਰ ਦੀ ਡਿਉਢੀ 'ਚ ਖੜ੍ਹ ਕੇ ਵੀ ਮਹਿਫੂਜ਼ ਨਹੀਂ, ਕਿਉਂਕਿ ਇੱਕ ਔਰਤਾਂ ਦਾ ਹੀ ਗੈਂਗ ਜਿਹੜਾ ਸਰਗਰਮ ਹੋ ਗਿਆ। ਸਵਿਫਟ ਕਾਰ ਵਾਲਾ ਇਹ ਗੈਂਗ ਆ। ਦੱਸਿਆ ਜਾਂਦਾ ਕਿ ਮੋਹਰਲੀ ਸੀਟ ਤੇ ਇੱਕ ਬੰਦਾ ਬੈਠਾ ਹੁੰਦਾ ਤੇ ਪਿਛਲੀ ਸੀਟ ਤੇ ਦੋ ਔਰਤਾਂ, ਜਿਹੜੀਆਂ ਪਹਿਲਾਂ ਦੇਖਦੀਆਂ ਕਿ ਕਿਹੜਾ ਸਾਡਾ ਸੌਫਟ ਟਾਰਗੇਟ ਹੈ, ਕਿਹੜੀ ਔਰਤ ਨੂੰ ਅਸੀਂ ਨਿਸ਼ਾਨਾ ਬਣਾ ਸਕਦੇ ਹਾਂ। ਮੈਂ ਆਪਣੇ ਸ਼ੇਅਰ ਵਿੱਚ ਕਿਹਾ ਕਿ ਹੁਣ ਪੁੰਨ ਕਰਨ ਦਾ ਵੀ ਟਾਈਮ ਨਹੀਂ ਰਿਹਾ ਤੇ ਦਿਨ ਦਿਹਾੜੇ ਪੁੰਨ ਕਰਨ ਦਾ ਵੀ ਟਾਈਮ ਨਹੀਂ ਰਿਹਾ। ਦੱਸ ਦਈਏ, ਇੱਕ ਸਵਿਫਟ ਕਾਰ ਔੜ ਕਸਬੇ ਵਿੱਚ ਬਹਾਰਾ ਵਾਲੀ ਸਾਈਡ ਤੋਂ ਆਉਂਦੀ ਹੈ, ਫਿਲੌਰ ਵਾਲੀ ਸਾਈਡ ਵੱਲ ਨੂੰ ਜਾ ਰਹੀ ਹੁੰਦੀ ਹੈ ਤੇ ਰਸਤੇ ਵਿੱਚ ਇੱਕ ਘਰ ਦੇ ਬਾਹਰ 80 ਸਾਲਾਂ ਬਜ਼ੁਰਗ ਔਰਤ ਨੂੰ ਦੇਖਦੇ ਆ। ਗੱਡੀ ਉਹਨਾਂ ਕੋਲ ਜਾ ਕੇ ਰੁਕਦੀ ਹੈ। ਬਜ਼ੁਰਗ ਬੀਬੀ ਨੂੰ ਬੜੇ ਪਿਆਰ ਨਾਲ ਕਿਹਾ ਜਾਂਦਾ ਕਿ ਪਾਣੀ ਪੀਣਾ ਸੀ ਜੀ, ਪਿਆਸ ਬੜੀ ਲੱਗੀ ਹੈ। ਤੇ ਤੁਹਾਨੂੰ ਪਤਾ ਸਾਡੇ ਪੰਜਾਬ ਦੇ ਜਿਹੜੇ ਬਜ਼ੁਰਗ ਹੈ, ਉਹਨਾਂ ਦੀ ਭਾਵਨਾ ਜਿਹੜੀ ਹੈ ਉਹ ਬਹੁਤ ਸਾਫ਼ ਸੁਥਰੀ ਹੁੰਦੀ ਹੈ। ਬੀਬੀ ਉਹਨਾਂ ਨੂੰ ਲਿਆ ਕੇ ਪਾਣੀ ਦਿੰਦੀ ਹੈ, ਉਹ ਪਾਣੀ ਪੀ ਲੈਂਦੇ ਤੇ ਉਨੀ ਦੇਰ ਨੂੰ ਦੇਖ ਲੈਂਦੇ ਕਿ ਬੀਬੀ ਦੇ ਕੰਨ ਵਿੱਚ ਬਾਲੀਆਂ ਹਨ ਤੇ ਇਹ ਸਾਡਾ ਨਿਸ਼ਾਨਾ ਹੈ। ਮੁੜ ਕੇ ਜਿਹੜੇ ਖਾਲੀ ਗਲਾਸ ਹੁੰਦੇ, ਬੀਬੀ ਨੂੰ ਕਹਿੰਦੇ, ਤਾਕੀ ਖੋਲ੍ਹ ਕੇ ਮਾਤਾ ਜੀ ਲੈ ਲਓ। ਮਾਤਾ ਜੀ ਜਿੱਦਾਂ ਹੀ ਅੰਦਰ ਵੜ ਕੇ ਉਹ ਜਿਹੜੇ ਖਾਲੀ ਗਲਾਸ ਲੈਣ ਲੱਗਦੇ ਤੇ ਝਪਟਾ ਮਾਰ ਕੇ ਜਿਹੜੀਆਂ ਪਿੱਛੇ ਦੋ ਔਰਤਾਂ ਬੈਠੇ ਹੁੰਦੀਆਂ, ਉਹਨਾਂ ਦੀ ਇੱਕ ਬਾਲੀ ਖੋਹ ਲੈਂਦੀਆਂ, ਇੱਕ ਬਾਲੀ ਕੰਨ ਤੋਂ ਲਾਹ ਲੈਂਦੀਆਂ, ਦੂਜੀ ਲਾਹੁਣ ਦੀ ਕੋਸ਼ਿਸ਼ ਕਰਦੇ ਆ ਤਾਂ ਮਾਤਾ ਜੀ ਨੇ ਥੋੜ੍ਹੀ ਬਹੁਤੀ ਹਿਲਜੁਲ ਤਾਂ ਕਰਨੀ ਹੈ ਔਰ ਮਾਤਾ ਜੀ ਨੂੰ ਫਿਰ ਉਹ ਧੱਕਾ ਮਾਰ ਕੇ ਬਾਹਰ ਸਿੱਟ ਦਿੰਦੇ ਆ। ਮਾਤਾ ਜੀ ਦੀ ਜਿਹੜੀ ਚੁੰਨੀ ਆ ਉਹ ਸਵਿਫਟ ਗੱਡੀ 'ਚ ਫਸ ਜਾਂਦੀ ਤੇ ਸਵਿਫਟ ਗੱਡੀ ਭਜਾ ਲਈ ਜਾਂਦੀ ਹੈ।
ਤਾਂ ਸਾਥੀਓ, ਸਵਾਲ ਇਹ ਨੇ ਕਿ ਐਡਾ ਹਿਆਂ ਬਿਲਕੁਲ ਘਰ ਦੇ ਬਾਹਰ ਔਰਤ ਨੂੰ, ਬਜ਼ੁਰਗ ਔਰਤ ਨੂੰ ਜਿਹੜਾ ਉਹਦੇ ਝਪਟਾ ਮਾਰ ਕੇ ਬਾਲੀ ਲਾਈ ਹੈ ਤੇ ਉਹਨੂੰ ਹੇਠਾਂ ਸਿੱਟ ਦਿੱਤਾ, ਪਰਵਾਹ ਵੀ ਨਹੀਂ ਕੀਤੀ ਉਹਦੇ ਕਿੰਨੀ ਕੁ ਸੱਟ ਲੱਗ ਗਈ। ਬਜ਼ੁਰਗ ਮਾਤਾ ਨੇ ਮੁੜ ਕੇ ਆਪਣੀ ਲੱਤ ਤੇ ਦਿਖਾਏ ਜ਼ਖਮ ਜੇ, ਝਰੀਟਾਂ ਜਿਹੀਆਂ ਵੱਜੀਆਂ, ਉਹਨਾਂ ਦੇ ਸੱਟ ਵੱਜੀ ਹੈ। ਪਰ ਕਹਿੰਦੇ ਪਰਿਵਾਰ ਜਿਹੜਾ police ਪ੍ਰਸ਼ਾਸਨ ਕੋਲ ਵੀ ਪਹੁੰਚਿਆ। ਪਰ ਸਾਥੀਓ, ਸਵਾਲ ਤਾਂ ਇਹ ਹੈ ਕਿ ਜੇ police ਪ੍ਰਸ਼ਾਸਨ ਚਾਹਵੇ ਤਾਂ ਹਨੇਰੇ ਚੋਂ ਵੀ ਸੂਈ ਲੱਭ ਸਕਦਾ ਹੈ, ਮਿੱਟੀ ਚੋਂ ਵੀ ਮੱਛੀ ਫੜ ਸਕਦਾ ਹੈ, ਲੇਕਿਨ ਦਿੱਤਾ ਜਾਂਦਾ ਤਾਂ ਪਰਿਵਾਰਾਂ ਨੂੰ, ਪੀੜਤ ਪਰਿਵਾਰਾਂ ਨੂੰ FIR number, ਪਰ ਪੀੜਤ ਪਰਿਵਾਰ ਇਨਸਾਫ ਮੰਗਦੇ, ਇਕੱਲਾ FIR number ਨਹੀਂ। ਜੇ ਚਾਹਣ ਤਾਂ CCTV ਕੈਮਰੇ ਖੰਗਾਲਦੇ ਹੋਏ ਪਿੱਛਾ ਕਰਦੇ ਜਿਹੜੇ ਇਹ ਲੁਟੇਰਾ ਗੈਂਗ ਹੈ ਉਹਨਾਂ ਤੱਕ ਪਹੁੰਚ ਸਕਦੇ। ਲੇਕਿਨ ਹਾਲੇ ਤੱਕ ਤਾਂ ਇੰਨੀ ਗੱਲ ਪਤਾ ਲੱਗੀ ਹੈ, ਕਹਿੰਦੇ ਜੀ ਕਿ ਲੁਟੇਰਾ ਗੈਂਗ ਜਿਹੜੀ ਹੈ, ਜਿੰਨੀ ਕਿ ਮੈਂ ਖਬਰ ਅਖਬਾਰ 'ਚ ਪੜ੍ਹ ਸਕਿਆ, ਕਹਿੰਦੇ ਜੀ ਕਿ ਜਿਹੜੀ ਲੁਟੇਰਾ ਗੈਂਗ ਹੈ ਜੀ ਪਿਛਲੇ ਸਮੇਂ ਤੋਂ ਸਰਗਰਮ ਹੈ, ਕਈ ਇਲਾਕਿਆਂ 'ਚ ਸਰਗਰਮ ਹੈ ਤੇ ਜਲਦੀ ਹੀ ਇਹਨਾਂ ਨੂੰ ਫੜ ਲਿਆ ਜਾਵੇਗਾ। ਪਰ ਪਤਾ ਸਾਨੂੰ ਇਹ ਵੀ ਲੱਗਾ ਕਿ ਹਫ਼ਤਾ ਪਹਿਲਾਂ ਵੀ ਇਹਨਾਂ ਨੇ ਔੜ 'ਚ ਕਾਂਡ ਕੀਤਾ। ਉਹ ਅਗਲੀ ਖਬਰ 'ਚ ਪੇਸ਼ ਕਰਾਂਗੇ। ਹੁਣ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਮਾਤਾ, ਫਿਰ ਉਹਨਾਂ ਨੇ ਪਾਣੀ ਮੰਗਿਆ ਸੀ ਤੁਹਾਡੇ ਤੋਂ, ਤੁਸੀਂ ਪਾਣੀ ਫੜਾਉਣ ਚਲੇ ਗਏ,
ਹਾਂ, ਉਹ ਦਵਾਈ ਲੈ ਲਈ ਫਿਰ।
ਬਾਲੀ ਲਾਹ ਲਈ।
ਹੋਰ।
ਹੁਣ ਤਾਂ ਪੁੰਨ ਕਰਨ ਦਾ ਵੀ ਕੰਮ ਨਹੀਂ ਰਿਹਾ।
ਧਰਮ ਮੈਂ ਮਹਾਰਾਜ ਦੇ ਖਾਨੇ
ਉਹ ਗੱਡੀ ਦੇ ਵਿੱਚ ਜਨਾਨੀਆਂ ਵੀ ਸੀਗੀਆਂ?
ਹਾਂ, ਦੋ।
ਅੱਛਾ, ਬੰਦਾ ਵੀ ਸੀ।
ਇੱਕ ਮੁੰਡਾ ਸੀ।
ਤੁਹਾਡੇ ਕੋਲ ਨਹੀਂ ਪਾਣੀ ਪੀ ਲਿਆ, ਪਾਣੀ ਪੀ ਕੇ ਕਹਿੰਦੇ ਹੁਣ ਖਾਲੀ ਗਲਾਸ ਲੈ ਜਾਓ।
ਮੈਨੂੰ ਨਹੀਂ ਪਤਾ, ਸੱਚੀ ਨਹੀਂ ਗੱਲ ਪਤਾ।
ਅੱਛਾ, ਫਿਰ ਤੂੰ ਗੱਡੀ ਬੰਦ ਕਰ, ਤੁਸੀਂ ਡਿੱਗ ਵੀ ਪਏ ਸੀਗੇ?
ਉਹ ਜੋ ਕਹਾ ਹੈ।
ਤੁਸੀਂ ਡਿੱਗ ਗਏ ਸੀਗੇ, ਥੱਲੇ ਡਿੱਗ ਗਏ ਸੀ ਤੁਸੀਂ?
ਡਰਦਾ ਸੀ ਮੈਂ।
ਸੱਟਾਂ ਤਾਂ ਨਹੀਂ ਲੱਗੀਆਂ ਤੁਹਾਡੇ?
ਆ ਲੱਗੀ ਸਾਰੀ।
ਅੱਛਾ।
ਆ ਵਿੱਚ ਸੱਜੇ ਸੀ ਬਸ।
ਮਾਤਾ, ਹੁਣ ਪੁੰਨ ਕਰਨ ਦਾ ਵੀ ਰਿਹਾ ਨਹੀਂ ਹੈਗਾ। ਬਾਲੀਆਂ ਤੁਹਾਡੀਆਂ,
ਇਹ ਸੀਤ ਲੱਗ ਗਈ ਬਸ।
ਇਹ ਜਿਹੜੀਆਂ ਬਾਲੀਆਂ ਸੀਗੀਆਂ ਤੁਹਾਡੀਆਂ, ਇਹ ਤੁਹਾਡੀਆਂ ਕਦ ਕੁ ਦੀਆਂ ਪਾਈਆਂ ਸੀ? ਕਿੰਨੇ ਕੁ ਸਾਲ ਹੋ ਗਏ?
ਪਰ ਕੁੜੀ ਮੈਂ ਕਹੀ ਸਾਡੀ।
ਓ ਅੱਛਾ।
ਹਾਂ, ਅਸੀਂ ਉੱਥੇ ਵਾਪਸ ਪੈਸੇ ਲਾਏ ਸੀ। ਅਸੀਂ ਆਪਣੇ ਜਿੱਦਾਂ ਰਾਜਾ ਧਰਮ ਨਹੀਂ ਸਿੱਧੇ ਬਾਬਾ ਤੋਂ ਨਹੀਂ ਕੰਮ ਬਚਾਉਣਾ। ਮੇਰੇ ਮੁੰਡੇ ਵੀ ਚੰਗੇ ਆ ਪੁੱਤ। ਉਹ ਨਹਾਉਣ ਗਏ ਸੀ, ਮੈਂ ਇੱਥੇ ਬੈਠੀ ਆ, ਦੁਕਾਨ ਖੁੱਲੀ ਸੀ ਰਾਜੇ।
ਅੱਛਾ।
ਹਾਂ।
ਭਾਜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਂ ਜੀ ਸੁਖਵਿੰਦਰ ਸਿੰਘ ਸੋਢੀ।
ਇੱਥੇ ਔੜ ਦੇ ਹੀ ਆ ਤੁਸੀਂ?
ਆਪਣਾ ਪਿੰਡ ਮੀਰਪੁਰ ਲੱਖਾ ਜੀ, ਆਪਣੀ ਦੁਕਾਨ ਹੈ ਇੱਥੇ ਔੜ ਮੇਨ ਰੋਡ ਤੇ।
ਤੇ ਇੱਥੇ ਦੁਕਾਨ ਕਿਹਨਾਂ ਦੇ ਨਾਲ ਆ ਤੁਹਾਡੀ?
ਸਾਡੀ ਇਹ ਜਿਹੜੇ ਮਨਜੀਤ ਸਿੰਘ ਹੋਣੀ ਆ, ਉਹਨਾਂ ਦੇ ਨਾਲ ਹੀ ਸਾਡੀ ਦੁਕਾਨ ਹੈ ਜੀ।
ਅੱਛਾ, ਕੀ ਕੀ ਗੱਲਬਾਤ ਹੋਈ, ਕੁਝ ਪਤਾ ਲੱਗਾ ਹੋਵੇ?
ਇੱਥੇ ਜੀ ਇਹ ਸਵੇਰੇ ਕੱਲ ਇਹਨਾਂ ਦੀ ਮਾਤਾ ਜੀ ਦੁਕਾਨ ਤੇ ਸੀ, ਸਾਡੀ ਦੁਕਾਨ ਦੇ ਨਾਲ ਹੀ ਹੈ ਇਹਨਾਂ ਦੀ।
ਹੂੰ। ਕਿੰਨੀ ਕੁ ਉਮਰ ਦੇ ਹੋਣਗੇ ਮਾਤਾ ਜੀ?
ਮਾਤਾ ਜੀ ਦੀ ਹੈਗੀ 80-85 ਸਾਲ ਏਜ, ਬਜ਼ੁਰਗ ਆ, 80 ਕੁ ਸਾਲ ਮੰਨ ਲਓ ਜੀ।
ਅੱਛਾ, ਬਜ਼ੁਰਗ ਸੀ। ਹੂੰ। ਹੂੰ।
ਉਹ ਨਾਲ ਹੀ ਦੁਕਾਨ ਹੈ ਜੀ, ਬਾਕੀ ਟੱਬਰ ਸਾਰਾ ਇਹਨਾਂ ਦਾ ਪਰਿਵਾਰ ਅੰਦਰ ਸੀ, ਮਾਤਾ ਬਾਹਰ ਖੜੀ ਸੀ।
ਅੱਛਾ ਅੱਛਾ।
ਉਹਨਾਂ ਨੇ ਗੱਡੀ ਆ ਕੇ ਰੋਕੀ ਜੀ, ਕਹਿੰਦੇ ਮਾਤਾ ਸਵਿਫਟ ਗੱਡੀ ਸੀ ਜੀ।
ਗੱਡੀ ਕਿਹੜੀ ਸੀ? ਸਵਿਫਟ ਗੱਡੀ ਸੀ। ਇਹ ਕੁਛ ਪਤਾ ਕੋਈ ਕਿੱਧਰੋਂ ਆਈ ਸੀ?
ਹਾਂਜੀ, ਵਿੱਚੇ ਬੈਠੇ ਉਹ ਉਤਰੇ ਨਹੀਂ। ਇਹ ਬਹਾਰਾ ਰੋਡ ਵੱਲੋਂ ਇੱਧਰ ਰਾਹੋਂ ਰੋਡ ਵੱਲੋਂ ਆਈ ਹੈ ਫਲੋਰ ਨੂੰ।
ਮਤਲਬ ਇੱਧਰੋਂ ਆਈ ਆ ਤੇ ਫਲੋਰ ਸਾਈਡ ਨੂੰ।
ਹਾਂਜੀ, ਫਲੋਰ ਸਾਈਡ ਨੂੰ ਜਾ ਰਹੀ ਹੈ, ਗੱਡੀ ਰੋਕ ਲਈ ਆ।
ਅੱਛਾ।
ਉਹਨੇ ਗੱਡੀ ਰੋਕ ਕੇ ਪਾਣੀ ਮੰਗਿਆ, ਮਾਤਾ ਨੇ ਅੰਦਰੋਂ ਭਰ ਕੇ ਗਲਾਸ ਪਾਣੀ ਦਾ ਦਿੱਤਾ ਲਿਆ ਕੇ।
ਹੂੰ। ਨਹੀਂ, ਗੱਡੀ 'ਚ ਕਿੰਨੇ ਜਣੇ ਸੀ ਜੇ ਪਤਾ ਲੱਗਾ ਹੋਵੇ ਕੁਛ?
ਗੱਡੀ 'ਚ ਕੁਛ ਨਹੀਂ ਜੀ ਪਤਾ ਲੱਗਾ, ਲੇਡੀਜ਼ ਸੀਗੇ ਪਿੱਛੇ, ਲੇਡੀਜ਼ ਸੀਗੇ,
ਚਲੋ ਖੈਰ, ਅੱਛਾ ਪਾਣੀ ਅੱਛਾ, ਲੇਡੀ ਗੱਡੀ 'ਚ ਲੇਡੀ ਵੀ ਸੀ? ਮਤਲਬ ਕੀ ਭਰੋਸਾ ਕਰ ਲੈਣਾ।
ਕੀ ਭਰੋਸਾ ਕਿਸੇ ਨੇ ਕਰ ਲੈਣਾ ਜੀ।
ਅੱਛਾ।
ਉਹਨਾਂ ਨੇ ਮਹਾਰਾਜ ਜਦ ਪਾਣੀ ਮੰਗਿਆ, ਉਹਨੇ ਪਾਣੀ ਲਿਆ ਕੇ ਦਿੱਤਾ।
ਹੂੰ।
ਦੁਬਾਰਾ ਫੇਰ ਇਸ਼ਾਰਾ ਕੀਤਾ, ਕਹਿੰਦੇ ਗਲਾਸ ਲੈ ਲਓ।
ਮਤਲਬ ਪਾਣੀ ਪੀ ਲਿਆ, ਫਿਰ ਕਹਿੰਦੇ ਆ ਖਾਲੀ ਗਲਾਸ ਲੈ ਲਓ।
ਮਾਤਾ ਫੇਰ ਹਾਂਜੀ ਖਾਲੀ ਗਲਾਸ ਫੜ ਲਓ।
ਅੱਛਾ।
ਜਦੋਂ ਖਾਲੀ ਗਲਾਸ ਫੜਨ ਮਾਤਾ ਗਈ ਆ, ਉਹਨੇ ਤਾਕੀ ਖੋਲੀ ਆ, ਮਾਤਾ ਵਿੱਚ ਨੂੰ ਹੋਈ ਗਲਾਸ ਫੜਨ ਨੂੰ, ਉਹਨੇ ਉਸੇ ਵੇਲੇ ਉਹਨਾਂ ਨੇ ਜੀ ਉਹਨਾਂ ਦੀ ਬਾਲੀ ਖਿੱਚ ਲਈ ਤੇ ਨਾਲੇ ਗੱਡੀ ਵਾਲੇ ਨੇ ਗੱਡੀ ਨਠਾ ਲਈ, ਉਹਨਾਂ ਦੀ ਚੁੰਨੀ ਵੀ ਗੱਡੀ ਦੇ ਵਿੱਚੇ ਫਸ ਗਈ ਨਾਲ ਤਾਕੀ ਦੇ, ਤੇ ਮਾਤਾ ਡਿੱਗ ਪਈ।
ਹੂੰ। ਆਹੋ, ਅੰਦਰ ਨੂੰ ਮੜ ਜਾ ਤਾਂ ਹੋਣਾ ਹੀ ਪੈਂਦਾ। ਅੱਛਾ। ਅੱਛਾ। ਹਾਂ।
ਦੇਖਣ ਵਾਲਿਆਂ ਨੂੰ ਕਿਸੇ ਨੂੰ ਨਹੀਂ ਪਤਾ ਲੱਗਾ, ਕਹਿੰਦੇ ਖਰੇ ਗੱਡੀ 'ਚੋਂ ਮਾਤਾ ਉਤਰਨ ਲੱਗੀ ਡਿੱਗ ਪਈ।
ਉਹ ਮਤਲਬ ਇਹ ਭੁਲੇਖੇ 'ਚ ਰਹਿ ਗਏ ਕਿ ਗੱਡੀ ਵਿੱਚ ਮਾਤਾ ਗਈ ਹੋਣੀ ਆ, ਗੱਡੀ 'ਚੋਂ ਉਤਰੀ ਹੋਣੀ ਆ, ਮਤਲਬ ਇਹ ਭੁਲੇਖੇ 'ਚ ਹੀ ਰਹਿ ਗਏ ਤੇ ਇਹ ਗੱਲਬਾਤ ਜਿਹੜੀ ਆ ਮਤਲਬ
ਭੁਲੇਖੇ 'ਚ ਰਹਿ ਗਏ ਜੀ, ਬਿਲਕੁਲ ਭੁਲੇਖੇ 'ਚ ਰਹਿ ਗਏ ਜੀ। ਹਾਂਜੀ ਹਾਂਜੀ, ਇਹ ਉਹ ਵਾਰਦਾਤ ਕਰਕੇ ਚਲੇ ਗਏ ਜੀ।
ਚਲੇ ਗਏ। ਇਸ ਤਰ੍ਹਾਂ ਤੁਸੀਂ ਦੁਕਾਨਦਾਰ ਵੀ ਆ, ਇਹ ਤਾਂ ਕਾਫੀ ਮਾਰਕੀਟ ਜਿਹੜਾ ਰਸ਼ ਹੈਗਾ ਆ, ਰਸ਼ ਵਾਲੀ ਮਾਰਕੀਟ ਦੇ ਵਿੱਚ ਇਹੋ ਜਿਹੇ ਵਾਰਦਾਤ ਹੋਣਾ ਤੇ ਕੰਮ ਮਤਲਬ ਹੁਣ ਤੁਸੀਂ ਦੱਸ ਰਹੇ ਕਿ ਵਿੱਚ ਲੇਡੀਜ਼ ਵੀ ਸੀਗੇ, ਤੇ ਇਹਦਾ ਮਤਲਬ ਹੈ ਕਿ ਕੋਈ ਗੈਂਗ ਹੋ ਸਕਦੀ ਆ।
ਹਾਂਜੀ ਬਿਲਕੁਲ ਜੀ ਬਿਲਕੁਲ, ਇਹ ਗੈਂਗ ਹੈ ਜੀ ਪੂਰਾ। ਇਹ ਪਿੱਛੇ ਵੀ ਥੋੜਾ ਹਫ਼ਤਾ ਕੁ ਪਹਿਲਾਂ ਮੁੰਡਾ ਦੱਸਦਾ ਸੀ, ਉਹ ਪਰੇ ਨਾਨਾ ਦੀ ਦੁਕਾਨ ਕਰਦਾ, ਉਹਦੀ ਮੰਮੀ ਨੂੰ ਵੀ ਇੱਦਾਂ ਗੱਡੀ ਦੇ ਵਿੱਚ ਬਿਠਾ ਲੈਣ ਦੀ ਕੋਸ਼ਿਸ਼ ਕੀਤੀ।
ਅੱਛਾ। ਅੱਛਾ, ਉਹ ਵੀ ਔੜਦੇ ਸੀ?
ਉਹ ਵੀ ਔੜਦੇ ਸੀ, ਨਵੇਂ ਸ਼ਹਿਰ ਨੂੰ ਚੱਲੇ ਸੀ।
ਅੱਛਾ, ਉਹ ਵੀ ਗੱਲਬਾਤ।
ਰਸਤਾ ਪੁੱਛਿਆ, ਕਹਿੰਦੇ ਤੁਸੀਂ ਕਿੱਥੇ ਜਾਣਾ? ਉਹ ਕਹਿੰਦੇ ਅਸੀਂ ਵੀ ਨਵੇਂ ਸ਼ਹਿਰ ਜਾਣਾ। ਕਹਿੰਦੇ ਬਹਿ ਜਾਓ।
ਹਾਂ,
ਉਹਨਾਂ ਨਾਲ ਵੀ ਇਹ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ, ਬਚ ਗਏ।
ਮਤਲਬ ਉਹਨੇ ਵਿੱਚ ਲੇਡੀਜ਼ ਵੀ ਬਿਠਾਈਆਂ ਹੋਈਆਂ ਪਰ ਕਿਸੇ ਨੂੰ ਸ਼ੱਕ ਨਾ ਹੋਵੇ, ਸ਼ੱਕ ਨਾ ਹੋਵੇ।
ਸ਼ੱਕ ਨਾ ਹੋਵੇ, ਇਹ ਗਰੋਹ ਆ ਜੀ ਪੂਰਾ
ਇਹ ਪੂਰਾ ਗਰੋਹ ਲੱਗਦਾ। ਕੀ ਨਾਮ ਆ?
ਮੇਰਾ ਨਾਂ ਰਵਿੰਦਰ ਸਿੰਘ ਹੈ ਜੀ।
ਰਵਿੰਦਰ ਜੀ, ਤੁਸੀਂ ਇੱਥੇ ਦੇਖੋ ਦਿਨ ਰਾਤ ਕੰਮ ਕਰਦੇ ਆ, ਤੁਹਾਡਾ ਮੈਨੂੰ ਲੱਗਦਾ ਕਿ ਤਕਰੀਬਨ ਕੰਮ ਜਿਹੜਾ ਹਾਈ ਲੈਵਲ ਤੇ ਤੁਹਾਡਾ ਹੀ ਹੈਗਾ ਆ। ਇਹੋ ਜਿਹੀਆਂ ਦਿਨ ਵਿੱਚ ਵਾਰਦਾਤਾਂ ਹੋਣੀਆਂ, ਕੀ ਕਹੋਗੇ?
ਬਾਈ ਜੀ, ਅਸੀਂ ਇਹ ਕੀ ਕਹਿ ਸਕਦੇ ਹਾਂ, ਠੀਕ ਹੈ ਜੀ, ਅਸੀਂ ਤਾਂ ਕਹਿੰਦੇ ਵੀ ਬਹੁਤ ਗਲਤ ਹੈ ਜੋ ਵੀ ਹੋਇਆ। ਇੱਦਾਂ ਹੋਇਆ ਉਹ ਵੀ ਦਿਨ ਨੂੰ ਹੋ ਜਾਣੀ, ਇੱਕ ਸਿਆਣੇ ਬਿਆਣੇ ਦੀਆਂ ਇੱਦਾਂ ਬਾਲੀਆਂ ਲੈ ਜਾਣੀਆਂ ਖੋਹ ਕੇ, ਬਹੁਤ ਗਲਤ ਗੱਲ ਆ ਜੀ, ਅਸੀਂ ਤਾਂ ਕਹਾਂਗੇ।
ਉਹ ਵੀ ਦਿਨ ਨੂੰ ਹੋ ਜਾਣੀਆਂ।
ਹਾਂਜੀ,
ਪ੍ਰਸ਼ਾਸਨ ਨੂੰ।
ਤੁਹਾਡਾ ਤਾਂ
ਪ੍ਰਸ਼ਾਸਨ ਨੂੰ ਅਸੀਂ ਇਹੀ ਮੰਗ ਕਰਾਂਗੇ ਕਿ ਇੱਥੇ ਜਿੰਨੀ ਵੀ ਵੱਧ ਤੋਂ ਵੱਧ ਸਖਤਾਈ ਕੀਤੀ ਜਾਵੇ, ਜਾ ਕੇ ਚੋਰਾਂ ਨੂੰ ਨੱਥ ਪਾਈ ਜਾਵੇ।
ਹੁਣ ਇਹ ਤਾਂ ਨਸ਼ੇ ਵਾਲੇ ਵੀ ਨਹੀਂ ਲੱਗਦੇ ਮੇਰੇ ਹਿਸਾਬ ਦੇ ਨਾਲ, ਤੇ ਇਹ ਤਾਂ ਗੈਂਗ ਬਾਰੇ ਕੋਈ,
ਗੈਂਗ ਬਾਰੇ ਹੀ ਹੈ ਜੀ ਇਹ ਕੋਈ।
ਕਿਉਂਕਿ ਤੁਸੀਂ ਜਿੱਦਾਂ ਦੱਸਦੇ ਹੋ ਕਿ ਪਹਿਲਾਂ ਇੱਕ ਗੱਡੀ ਦੇ ਵਿੱਚ ਵੀ ਇਹ ਕੰਮ ਕੀਤਾ ਗਿਆ ਤੇ ਇਹ ਵੀ ਲੇਡੀਜ਼ ਬਿਠਾ ਲਈਆਂ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਲੇਡੀਜ਼ ਨਾਲ ਬਿਠਾ ਲਈਆਂ ਜੀ।
ਠੀਕ ਹੈ।